ਤੇ ਸੰਗਤੀ ਵਾਲੇ ਤੇ ਨਾਂਗਲੇ ਦੇ ਵਿਚਕਾਰ ਹਾਦਸਾ ਵਾਪਰਿਆ। ਅਸੀਂ sangrur ਤੋਂ ਆਪਦੇ ਪਿੰਡ ਵੱਲ ਨੂੰ ਜਾ ਰਹੇ ਸੀਗੇ ਤੇ ਪਿੰਡ ਜਾਂਦੇ ਜਾਂਦੇ ਅਚਾਨਕ ਹੋ ਗਿਆ, ਪਤਾ ਹੀ ਨਹੀਂ ਲੱਗਿਆ ਕੀ ਹੋ ਗਿਆ।
ਗੱਡੀ ਕਿਹੜੀ ਸੀ ਇਹ?
Audi sir.
Audi. ਕਿਹੜਾ ਮਾਡਲ ਗੱਡੀ ਹੈ?
11 ਮਾਡਲ ਗੱਡੀ ਹੈ ਜੀ।
ਕੀ ਦਰਖਤ 'ਚ ਲੱਗਣ ਨਾਲ ਹੋਈ ਹੈ ਜਾਂ ਵੈਸੇ ਹੀ ਅਚਾਨਕ ਅੱਗ ਲੱਗੀ ਹੈ?
ਦਰਖਤ ਦੇ ਵਿੱਚ ਲੱਗੇ ਥੋੜ੍ਹੀ, ਅਚਾਨਕ ਨਾਲ ਦੀ ਨਾਲ ਅੱਗ ਲੱਗੀ।
ਕਿੰਨੇ ਕੁ ਦੀ ਗੱਡੀ ਸੀ ਜੀ? ਕਿੰਨਾ ਕੁ ਨੁਕਸਾਨ ਹੋਇਆ ਆਪਣਾ ਇਹ ਜਿਹੜਾ?
ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ ਜੀ, ਸਾਰੀ ਗੱਡੀ ਖਤਮ ਹੋ ਗਈ।
ਕਿੰਨੇ ਕੁ ਪੈਸਿਆਂ ਦੀ ਆਪਾਂ ਜੇ ਮੰਨੀਏ ਤਾਂ ਕੀਮਤ ਕੀ ਸੀ?
20 ਲੱਖ ਦੇ ਆਸ-ਪਾਸ ਕੀਮਤ ਹੈਗੀ ਸੀ ਇਹਦੀ।
ਇਹ ਜੀ ਸਾਨੂੰ ਸੂਚਨਾ ਮਿਲੀ ਸੀਗੀ ਕਿ ਨਾਂਗਲੇ ਤੋਂ ਸੰਗਤੀਆ ਰੋਡ ਉੱਤੇ ਜਿਹੜੀ ਨਹਿਰ ਦੇ ਉੱਤੇ ਰੋਡ ਬਣੀ ਹੋਈ ਹੈ ਵੀ ਉਹਦੇ ਤੇ ਕੋਈ ਐਕਸੀਡੈਂਟ ਹੋ ਕੇ ਗੱਡੀ ਨੂੰ ਅੱਗ ਲੱਗੀ ਹੈ। ਤਾਂ ਅਸੀਂ ਇੱਥੇ ਆ ਕੇ ਦੇਖਿਆ ਕਿ Audi ਕਾਰ ਹੈ ਤੇ ਉਹਦੇ ਜਿਹੜਾ ਚਾਲਕ ਸੀਗਾ ਬਲਕਾਰ ਸਿੰਘ ਘੁਟਾਲ ਕਲਾਂ ਦਾ, ਜਿਹੜਾ ਨਾਲ ਮੁੰਡਾ ਸੀਗਾ ਮਨਦੀਪ ਸਿੰਘ, ਉਹ ਲੇਲ ਖੁਰਦ ਹੈ ਤੇ ਉਹ ਸਹੀ ਸਲਾਮਤ ਨੇ, ਬਚਾਅ ਹੋ ਗਿਆ, ਪਰ ਗੱਡੀ ਬੁਰੀ ਤਰ੍ਹਾਂ ਜਲ ਕੇ ਖਾਕ ਮਤਲਬ ਹੋ ਚੁੱਕੀ ਹੈ, ਤੁਹਾਡੇ ਸਾਹਮਣੇ ਹੈ।
ਸਰ, ਨੰਬਰ ਕੀ ਹੈ ਗੱਡੀ ਦਾ?
ਗੱਡੀ ਦਾ ਨੰਬਰ ਹੈਗਾ CH 01BR 0250।
ਕਿਵੇਂ ਕਾਬੂ ਪਾਇਆ ਸਰ?
ਦੇਖੋ ਜੀ, ਅੱਗ ਤੇ ਕਾਬੂ ਜਿਹੜੇ ਲੋਕ ਇੱਥੇ ਇਕੱਠੇ ਹੋਏ ਗਏ, ਉਹਨਾਂ ਨੇ ਇੱਥੇ ਨਹਿਰ ਚੋਂ, ਵੈਸੇ ਪਾਣੀ ਘੱਟ ਹੈ, ਇੱਥੋਂ ਕੁਛ ਪਾਣੀ ਮਾਰ ਕੇ, ਕੁਛ ਮਿੱਟੀ ਮਾਰ ਮਾਰ ਕੇ ਬੁਝਾਇਆ ਤੇ ਉਸ ਤੋਂ ਬਾਅਦ fire ਬ੍ਰਿਗੇਡ ਵੀ ਆ ਗਈ ਹੈ ਤੇ ਪੂਰਾ ਚੰਗੀ ਤਰ੍ਹਾਂ ਹੁਣ ਆ ਕੇ fire ਬ੍ਰਿਗੇਡ ਨੇ ਅੱਗ ਬੁਝਾਤੀ ਹੈ ਤੇ ਜਾਨੀ ਮਾਲ ਤੋਂ ਬਚਾਅ ਹੋ ਗਿਆ, ਨੁਕਸਾਨ ਤੋਂ ਬਚਾਅ ਹੋ ਗਿਆ, ਪਰ ਗੱਡੀ ਬੁਰੀ ਤਰ੍ਹਾਂ ਨਸ਼ਟ ਹੋ ਗਈ ਹੈ।
ਕਿੰਨੇ ਲੋਕ ਸਵਾਰ ਸੀ ਸਰ?
ਇਹਦੇ ਵਿੱਚ ਦੋ ਬੰਦੇ ਸਵਾਰ ਸੀਗੇ, ਦੋਨੇ ਸਹੀ ਨੇ।